ਜਿਹੜੀ ਉਹ ਵਾਰਿਸ ਪੰਜਾਬ ਜਥੇਬੰਦੀ ਦੇ ਮੁਖੀ ਭਾਈ ਅੰਮ੍ਰਿਤਪਾਲ ਦੇ ਨਾਲ ਜੁੜੀ ਹੋਈ ਦੇਖਣ ਨੂੰ ਆ ਰਹੀ ਹੈ ਕਿ ਲਗਾਤਾਰ ਅੰਮ੍ਰਿਤਪਾਲ ਦੇ ਸਾਥੀਆਂ ਅਤੇ ਪਰਿਵਾਰ ਦੇ ਉੱਤੇ ਸਰਕਾਰ ਦੇ ਵੱਲੋਂ ਸ਼ਿਕੰਜਾ ਕੱਸਿਆ ਜਾ ਰਿਹਾ। ਉੱਥੇ ਹੀ ਹੁਣ ਅੰਮ੍ਰਿਤਪਾਲ ਦੇ ਮਾਤਾ ਪਿਤਾ ਦੇ ਜਿੱਥੇ ਪਹਿਲਾਂ ਬਿਆਨ ਸਾਹਮਣੇ ਆਏ ਕਿ ਸਾਡੇ ਪਰਿਵਾਰ ਨੂੰ ਟਾਰਗੇਟ ਕੀਤਾ ਜਾ ਰਿਹਾ, ਪਰ ਹੁਣ ਅੰਮ੍ਰਿਤਪਾਲ ਦੇ ਚਾਚੇ ਤੋਂ ਐਨਆਈਏ ਵੱਲੋਂ ਪੁੱਛਗਿੱਛ ਕੀਤੀ ਗਈ। ਲਗਾਤਾਰ 5-6 ਘੰਟੇ ਇਹ ਜਿਹੜੀ ਪੁੱਛਗਿੱਛ ਚੱਲਦੀ ਰਹੀ ਹੈ। ਚੰਡੀਗੜ੍ਹ ਦੇ ਵਿੱਚ ਅੰਮ੍ਰਿਤਪਾਲ ਦੇ ਚਾਚੇ ਤੋਂ ਐਨਆਈਏ ਨੇ ਪੁੱਛਗਿੱਛ ਕੀਤੀ ਆ, ਪਰ ਉੱਥੇ ਹੀ ਅੰਮ੍ਰਿਤਪਾਲ ਦੇ ਚਾਚੇ ਨੇ ਬਾਹਰ ਆ ਕੇ ਜੋ ਖੁਲਾਸੇ ਕੀਤੇ ਨੇ, ਉਹਨਾਂ ਦੱਸਿਆ ਕਿ ਜਿਹੜੀ ਇਹ ਸਾਰੀ ਸਕੀਮ ਆ, ਇਹ ਸਾਰੀ ਖੇਡ ਆ, ਇਹ ਅੰਮ੍ਰਿਤਪਾਲ ਦੀ ਛਵੀ ਨੂੰ ਖਰਾਬ ਕਰਨ ਲਈ ਕੀਤੀ ਜਾਂਦੀ ਹੈ, ਕਿਉਂਕਿ ਸਾਡੇ ਕੋਲ ਅਜਿਹਾ ਕੁਝ ਵੀ ਨਾ ਹੀ ਸਾਡਾ ਕਿਸੇ ਨਾਲ ਕੋਈ ਹੱਥ ਆ, ਅਸੀਂ ਸਿੱਧੇ ਸਾਦੇ ਜਿਹੇ ਬੰਦੇ ਆ, ਪਰ ਫਿਰ ਵੀ ਸਰਕਾਰ ਸਾਨੂੰ ਟਾਰਗੇਟ ਕਰ ਰਹੀ ਹੈ, ਕਿਉਂਕਿ ਅੰਮ੍ਰਿਤਪਾਲ ਹੁਣ ਖਡੂਰ ਸਾਹਿਬ ਤੋਂ ਵੱਡੀ ਲੀਡ ਦੇ ਨਾਲ ਜਿੱਤ ਕੇ ਐਮਪੀ ਬਣ ਗਏ ਆ, ਪਰ ਹੁਣ ਸਰਕਾਰ ਜਿਹੜੀ ਉਹ ਸਾਨੂੰ ਤੰਗ ਪਰੇਸ਼ਾਨ ਕਰ ਰਹੀ ਹੈ, ਕਿਉਂਕਿ ਅੰਮ੍ਰਿਤਪਾਲ ਦੀ ਛਵੀ ਨੂੰ ਖਰਾਬ ਕਰਨਾ ਚਾਹੁੰਦੀ ਆ। ਹੋਰ ਕੀ ਕਹਿਣਾ ਅੰਮ੍ਰਿਤਪਾਲ ਦੇ ਚਾਚੇ ਦਾ।
ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਸਾਰੀ ਇਹ ਭਾਈ ਸਾਹਿਬ ਦੀ ਨਾ ਮਤਲਬ ਛਵੀ ਨੂੰ ਖਰਾਬ ਕਰਨ ਵਾਸਤੇ ਆ, ਵੀ ਸਾਨੂੰ ਪਰੇਸ਼ਾਨ ਕਰਕੇ ਜਾਂ ਰਿਸ਼ਤੇਦਾਰਾਂ ਨੂੰ ਪਰੇਸ਼ਾਨ ਕਰਕੇ ਵੀ ਉਹਨੂੰ ਕਿਹੜੇ ਤਰੀਕੇ ਨਾਲ ਅੰਦਰ ਰੱਖਿਆ ਜਾਵੇ, ਕਿਸੇ ਦਾ ਕੋਈ ਨਾ ਕੋਈ ਗੱਲ ਨਿਕਲੇ, ਕੋਈ ਕਿਸੇ ਦੇ ਘਰੋਂ ਪਤਾ ਨਹੀਂ ਇਹਨਾਂ ਦੇ ਕੋਲ ਕੀ ਹੋਣਾ ਵਾ। ਅਸੀਂ ਤਾਂ ਇਹੋ ਹੀ ਸੋਚਦੇ ਹਾਂ ਵੀ ਸਾਰਾ ਕੁਝ ਉਹਨੂੰ ਪਤਾ ਇਹਨਾਂ ਦੇ ਕੋਲ ਕੁਛ ਨਹੀਂ ਹੈਗਾ, ਸੱਚੇ ਸੁੱਚੇ ਆ, ਸਿਰਫ ਉਹਨਾਂ ਨੇ ਉਹਨੂੰ ਖਰਾਬ ਕਰਨ ਵਾਸਤੇ ਜੋ ਵੀ ਕੀਤਾ ਵਾ ਵੀ ਉਹਨੂੰ ਅੰਦਰ ਰੱਖਣ ਵਾਸਤੇ ਸੋਚਦੇ ਆ। ਮੇਰਾ ਗਾਂਹ ਇਦਾਂ ਆ, ਜਿੱਦਾਂ ਪਿੱਛੇ ਭਗਵੰਤ ਮਾਨ ਨੇ ਜਿਹੜਾ ਬਿਆਨ ਦਿੱਤਾ ਵਾ ਵੀ ਜਿਹੜਾ ਆਪਣਾ ਭਾਈ ਅੰਮ੍ਰਿਤਪਾਲ ਸਿੰਘ ਵਾ, ਇਹ ਬਾਹਰ ਆਉਂਦਾ ਤੇ ਮੈਨੂੰ ਖਤਰਾ ਵਾ। ਇੱਕ ਪੰਜਾਬ ਦਾ ਮੁੱਖ ਮੰਤਰੀ ਨੂੰ ਇੰਨਾ ਖਤਰਾ ਭਾਈ ਸਾਹਿਬ ਤੋਂ ਹੋ ਸਕਦਾ ਵਾ ਤੇ ਉਹ ਬਾਕੀ ਲੋਕਾਂ ਦਾ ਕੀ ਬਚਾਅ ਕਰੂਗਾ? ਇਹ ਸਾਰੀ ਇਹਨਾਂ ਦੀ ਇੱਕ ਚਾਲ ਵਾ ਵੀ ਇਹ ਪੰਜਾਬ ਦੇ ਲੋਕ ਉਹਨੂੰ ਬਹੁਤ ਜ਼ਿਆਦਾ ਚਾਹੁੰਦੇ ਆ। ਇਹਨਾਂ ਦਾ ਇਰਾਦਾ ਕੀ ਆ ਵੀ ਇਹ ਕਿਸ ਤਰੀਕੇ ਨਾਲ ਅੰਦਰ ਰਹਿ ਜਾਵੇ, ਇਹਨੂੰ ਬਾਹਰ ਨਾ ਕੱਢਿਆ ਜਾਵੇ। ਸਾਰੀ ਇਹਨਾਂ ਦੀ ਇੱਕ ਚਾਲ ਆ, ਸਾਰੀ ਰਲ ਮਿਲ ਕੇ ਨਾ ਜਿੰਨੇ ਸਾਡੇ ਵਿਰੋਧੀ ਜਿਹੜੇ ਸਾਡੇ ਸਿੱਖ ਪਾਰਟੀਆਂ ਮਲ ਕੇ ਜਾਂ ਵੀ ਸਾਰੇ ਇੱਕ ਚਾਲ ਹੀ ਹੈ ਸਾਰੀ ਇਹਨਾਂ ਦੀ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਸਾਰੀ ਇਹ ਭਾਈ ਸਾਹਿਬ ਦੀ ਨਾ ਮਤਲਬ ਛਵੀ ਨੂੰ ਖਰਾਬ ਕਰਨ ਵਾਸਤੇ ਆ, ਵੀ ਸਾਨੂੰ ਪਰੇਸ਼ਾਨ ਕਰਕੇ ਜਾਂ ਰਿਸ਼ਤੇਦਾਰਾਂ ਨੂੰ ਪਰੇਸ਼ਾਨ ਕਰਕੇ ਵੀ ਉਹਨੂੰ ਕਿਹੜੇ ਤਰੀਕੇ ਨਾਲ ਅੰਦਰ ਰੱਖਿਆ ਜਾਵੇ, ਕਿਸੇ ਦਾ ਕੋਈ ਨਾ ਕੋਈ ਗੱਲ ਨਿਕਲੇ, ਕੋਈ ਕਿਸੇ ਦੇ ਘਰੋਂ ਪਤਾ ਨਹੀਂ ਇਹਨਾਂ ਦੇ ਕੋਲ ਕੀ ਹੋਣਾ ਵਾ। ਅਸੀਂ ਤਾਂ ਇਹੋ ਹੀ ਸੋਚਦੇ ਹਾਂ ਵੀ ਸਾਰਾ ਕੁਝ ਉਹਨੂੰ ਪਤਾ ਇਹਨਾਂ ਦੇ ਕੋਲ ਕੁਛ ਨਹੀਂ ਹੈਗਾ, ਸੱਚੇ ਸੁੱਚੇ ਆ, ਸਿਰਫ ਉਹਨਾਂ ਨੇ ਉਹਨੂੰ ਖਰਾਬ ਕਰਨ ਵਾਸਤੇ ਜੋ ਵੀ ਕੀਤਾ ਵਾ ਵੀ ਉਹਨੂੰ ਅੰਦਰ ਰੱਖਣ ਵਾਸਤੇ ਸੋਚਦੇ ਆ। ਮੇਰਾ ਗਾਂਹ ਇਦਾਂ ਆ, ਜਿੱਦਾਂ ਪਿੱਛੇ ਭਗਵੰਤ ਮਾਨ ਨੇ ਜਿਹੜਾ ਬਿਆਨ ਦਿੱਤਾ ਵਾ ਵੀ ਜਿਹੜਾ ਆਪਣਾ ਭਾਈ ਅੰਮ੍ਰਿਤਪਾਲ ਸਿੰਘ ਵਾ, ਇਹ ਬਾਹਰ ਆਉਂਦਾ ਤੇ ਮੈਨੂੰ ਖਤਰਾ ਵਾ। ਇੱਕ ਪੰਜਾਬ ਦਾ ਮੁੱਖ ਮੰਤਰੀ ਨੂੰ ਇੰਨਾ ਖਤਰਾ ਭਾਈ ਸਾਹਿਬ ਤੋਂ ਹੋ ਸਕਦਾ ਵਾ ਤੇ ਉਹ ਬਾਕੀ ਲੋਕਾਂ ਦਾ ਕੀ ਬਚਾਅ ਕਰੂਗਾ? ਇਹ ਸਾਰੀ ਇਹਨਾਂ ਦੀ ਇੱਕ ਚਾਲ ਵਾ ਵੀ ਇਹ ਪੰਜਾਬ ਦੇ ਲੋਕ ਉਹਨੂੰ ਬਹੁਤ ਜ਼ਿਆਦਾ ਚਾਹੁੰਦੇ ਆ। ਇਹਨਾਂ ਦਾ ਇਰਾਦਾ ਕੀ ਆ ਵੀ ਇਹ ਕਿਸ ਤਰੀਕੇ ਨਾਲ ਅੰਦਰ ਰਹਿ ਜਾਵੇ, ਇਹਨੂੰ ਬਾਹਰ ਨਾ ਕੱਢਿਆ ਜਾਵੇ। ਸਾਰੀ ਇਹਨਾਂ ਦੀ ਇੱਕ ਚਾਲ ਆ, ਸਾਰੀ ਰਲ ਮਿਲ ਕੇ ਨਾ ਜਿੰਨੇ ਸਾਡੇ ਵਿਰੋਧੀ ਜਿਹੜੇ ਸਾਡੇ ਸਿੱਖ ਪਾਰਟੀਆਂ ਮਲ ਕੇ ਜਾਂ ਵੀ ਸਾਰੇ ਇੱਕ ਚਾਲ ਹੀ ਹੈ ਸਾਰੀ ਇਹਨਾਂ ਦੀ।
ਦੱਸ ਦਈਏ ਕਿ ਅੰਮ੍ਰਿਤਪਾਲ ਆ ਜਿਹੜੇ ਵਾਰਿਸ ਪੰਜਾਬ ਜਥੇਬੰਦੀ ਦੇ ਮੁਖੀ ਨੇ, ਲਗਾਤਾਰ ਅੰਮ੍ਰਿਤਪਾਲ ਦੇ ਵੱਲੋਂ ਆਪਣੇ ਤੇ ਲੱਗੀ ਐਨਐਸਏ ਦੇ ਖਿਲਾਫ ਸਰਕਾਰ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਆ, ਪਰ ਉੱਥੇ ਦੂਜੇ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਇਸ ਪਟੀਸ਼ਨ ਦਾ ਜਵਾਬ ਦਿੰਦਿਆਂ ਕਿਹਾ ਗਿਆ ਕਿ ਜਿਹੜਾ ਅੰਮ੍ਰਿਤਪਾਲ ਆ, ਅੰਮ੍ਰਿਤਪਾਲ ਦੇ ਸਾਥੀਆਂ ਤੋਂ ਕਿਤੇ ਨਾ ਕਿਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਜਾਨ ਨੂੰ ਖਤਰਾ, ਜਿਹਦੇ ਚੱਲਦਿਆਂ ਇਹਦੇ ਉੱਪਰ ਜਿਹੜੀ NSA ਹੋਰ ਜ਼ਿਆਦਾ ਵਧਾਈ ਗਈ ਹੈ, ਜਿਹਦੇ ਚੱਲਦਿਆਂ ਲਗਾਤਾਰ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਵੱਲੋਂ ਮੰਗ ਕੀਤੀ ਗਈ ਆ ਕਿ ਅੰਮ੍ਰਿਤਪਾਲ ਦੀ ਰਿਹਾਈ ਹੋਣੀ ਚਾਹੀਦੀ ਹੈ, ਕਿਉਂਕਿ ਅੰਮ੍ਰਿਤਪਾਲ ਨੂੰ ਵੱਡੀ ਲੀਡ ਦੇ ਨਾਲ ਵੱਡੀ ਭਾਰੀ ਗਿਣਤੀ ਵਿੱਚ ਵੋਟਾਂ ਪਈਆਂ ਨੇ, 4.5 ਲੱਖ ਦੇ ਕਰੀਬ ਲੀਡ ਦੇ ਨਾਲ ਜਿੱਤਿਆ ਹੈ, ਜਿਹਦੇ ਚੱਲਦਿਆਂ ਪੰਜਾਬ ਦੇ ਲੋਕਾਂ ਦੀ, ਖਡੂਰ ਸਾਹਿਬ ਦੇ ਲੋਕਾਂ ਦੀ ਇਹੀ ਮੰਗ ਹੈ ਕਿ ਅੰਮ੍ਰਿਤਪਾਲ ਦੀ ਰਿਹਾਈ ਹੋਣੀ ਚਾਹੀਦੀ ਹੈ। ਪਰ ਸਰਕਾਰ ਦੇ ਵੱਲੋਂ ਅੰਮ੍ਰਿਤਪਾਲ ਦੇ ਖਿਲਾਫ NSA 1 ਸਾਲ ਲਈ ਹੋਰ ਵਧਾ ਦਿੱਤਾ ਗਿਆ। ਦੂਜੇ ਪਾਸੇ ਅੰਮ੍ਰਿਤਪਾਲ ਦੇ ਸਾਥੀਆਂ ਦੇ ਵੱਲੋਂ ਵੀ ਜੇਲ੍ਹ ਦੇ ਵਿੱਚੋਂ ਚੋਣ ਲੜਨ ਦਾ ਐਲਾਨ ਕੀਤਾ ਗਿਆ। ਦੱਸ ਦਈਏ ਕਿ ਵਿਧਾਨ ਸਭਾ ਚੋਣਾਂ ਹੋ ਰਹੀਆਂ ਨੇ, ਜਿਹੜੀਆਂ ਵਿਧਾਨ ਸਭਾ ਚੋਣਾਂ ਦੁਬਾਰਾ ਹੁਣ ਜਿਮਨੀ ਚੋਣਾਂ, ਜਿਵੇਂ ਕਿ ਜਿਹੜੇ ਪਹਿਲਾਂ MP ਬਣੇ ਨੇ ਜਾਂ ਸੀਟ ਤੇ ਕੋਈ MLA ਨੇ ਸੀਟ ਛੱਡੀ ਆ, ਜਦੋਂ ਚੱਲਦੇ ਆ ਹੁਣ ਜਿਮਨੀ ਚੋਣਾਂ ਹੋਣਗੀਆਂ ਤੇ ਉਹਦੇ ਵਿੱਚ ਵੀ ਕਈ ਅੰਮ੍ਰਿਤਪਾਲ ਦੇ ਸਾਥੀਆਂ ਦੇ ਵੱਲੋਂ ਚੋਣ ਲੜਨ ਦਾ ਐਲਾਨ ਕੀਤਾ ਗਿਆ। ਦੇਖਣਾ ਹੋਵੇ ਕਿ ਉਹ ਜਿੱਤਦੇ ਆ ਜਾਂ ਨਹੀਂ। ਪਰ ਦੂਜੇ ਪਾਸੇ ਅੰਮ੍ਰਿਤਪਾਲ ਦੇ ਪਿਤਾ ਅਤੇ ਚਾਚਾ ਜਿਹੜਾ ਬਿਆਨ ਦੇਖਣ ਨੂੰ ਮਿਲਿਆ, ਉਹ ਵੀ ਵੱਡੇ ਸਵਾਲ ਖੜ੍ਹੇ ਕਰ ਰਹੇ। ਉਹਨਾਂ ਕਹਿਣਾ ਕਿ ਸਾਨੂੰ ਜਾਣ ਬੁੱਝ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਅਤੇ ਭਾਈ ਸਾਹਿਬ ਦੀ ਛਵੀ ਨੂੰ ਖਰਾਬ ਕਰਨ ਦੀ ਇਹ ਵੱਡੀ ਕੋਸ਼ਿਸ਼ ਹੈ।